दर्शन किए, वो शिला भी सिर्फ यहीं है या फिर महाराष्ट्र शिंगणापुर, ये वहीं से उन्हीं का रूप यहाँ पे आया है।
ਠੀਕ ਹੈ ਜੀ। ਸ਼ਿਵਲਿੰਗ ਆ, ਪਹਿਲੀ ਵਾਰੀ ਦੇਖ ਰਹੇ ਹਾਂ ਜੀ।
ਪਾਰੇ ਦੀ ਸ਼ਿਵਲਿੰਗ ਜਿਹੜੀ ਹੈ, ਹਿੰਦੁਸਤਾਨ 'ਚ ਸ਼ਾਇਦ ਕਿਤੇ ਹੋਏ।
ਅੱਛਾ ਜੀ।
ਸਾਡੀ ਨਜ਼ਰ 'ਚ, ਅਸੀਂ ਤੇ ਅੱਜ ਤੱਕ ਬੜੇ ਘੁੰਮੇ ਆਂ, ਕਿਤੇ ਦੇਖੀ ਨਹੀਂ।
ਠੀਕ ਹੈ ਜੀ।
ਦੀ ਆਪਣੇ ਪਾਰੇ ਦੀ ਸ਼ਿਵਲਿੰਗ ਤੇ ਸ਼ਿਲਾ, ਸ਼ਨੀ ਸ਼ਿਲਾ ਜਿਹੜੀ ਹੈ ਉਹ ਇੱਕ ਤੇ ਹੈ ਸਾਡੇ ਸਿੰਗਲਾਪੁਰ 'ਚ।
ਜੀ। ਅੱਛਾ ਜੀ।
ਤੇ ਦੂਜੀ ਹਿੰਦੁਸਤਾਨ 'ਚ ਇੱਥੇ ਹੈ। ਇਹਦੇ ਨਾਲ ਦੀ ਹੋਰ ਤੁਹਾਨੂੰ ਕਿਤੇ ਨਹੀਂ ਮਿਲੇਗੀ।
ਕਿਤੇ ਨਹੀਂ ਮਿਲਣੀ।
ਪੰਜ ਮੁਖੀ ਬਾਬਾ ਦਿਓ ਤਾਂ ਤੁਹਾਨੂੰ ਸ਼ਿਲਾ ਵਿੱਚ ਸਾਕਸ਼ਾਤ ਤੁਹਾਨੂੰ ਦੇਵੀ ਦੇਵਤਿਆਂ ਦੇ ਦਰਸ਼ਨ ਹੁੰਦੇ ਆ ਔਰ ਅਸੀਂ ਇਹ ਦਰਸ਼ਨ ਕਰਨੇ ਆ, ਕਰ ਚੁੱਕੇ ਹਾਂ, ਅਸੀਂ ਪ੍ਰੂਫ ਦੇ ਰਹੇ ਹਾਂ ਇਹਦਾ।
ਜੀ। ਅੱਛਾ ਜੀ।
ਹਾਂ ਜੀ, ਜੀ ਦਾ ਬੜਾ ਵਧੀਆ ਇੱਥੇ ਮੰਦਿਰ ਬਣਾ ਦਾ ਇਹਨਾਂ ਨਾਲ।
ਅੱਛਾ ਜੀ।
ਕਾਲੀ ਮਾਤਾ ਜੀ ਦੀ ਮੂਰਤੀ ਹੈ, 4.5 ਕੁਇੰਟਲ ਦਾ weight ਆ। ਜੇ ਤੁਸੀਂ ਉਹਦੇ ਨਾਲ ਹੱਥ ਲਗਾਓਗੇ, ਤਾਂ ਉਹ ਪੂਰੀ ਹਿੱਲਣਾ ਚਾਲੂ ਹੋ ਜਾਂਦੀ ਹੈ, ਮਤਲਬ ਬੀਜ ਮੰਤਰਾਂ ਦੇ ਨਾਲ।
ਹਾਂਜੀ।
ਤੁਸੀਂ ਵੀ ਜੇ 10 ਮਿੰਟ ਲਾ ਕੇ ਬੜੀ ਸ਼ਰਧਾ ਨਾਲ ਦੇਖੋਗੇ ਤਾਂ ਤੁਹਾਨੂੰ ਸ਼ਿਵ ਸ਼ੰਕਰ ਭੋਲੇਨਾਥ ਜੀ ਦੇ, ਹਨੂਮਾਨ ਜੀ ਦੇ, ਮਾਤਾ ਪਾਰਵਤੀ ਜੀ ਦੇ ਦਰਸ਼ਨ ਹੋਣਗੇ।
ਅੱਛਾ ਜੀ।
ਗਣਪਤੀ ਜੀ ਦੇ ਦਰਸ਼ਨ ਹੋਣਗੇ।
ਕਿਆ ਚਮਤਕਾਰੀ ਸ਼ਿਵਲਿੰਗ ਹੈ ਭਾਜੀ, ਹੈ ਨਾ ਜੀ?
ਬਿਲਕੁਲ। 10 ਕਿਲੋ ਦਾ ਪੱਥਰ ਵੀ ਕਿਤੇ ਰੱਖੋ ਤਾਂ ਉਹ ਹਿੱਲ ਨਹੀਂ ਨਾ ਸਕਦਾ।
ਨਹੀਂ ਹਿੱਲਦਾ।
ਦੇਖੋ, 4.5 ਕੁਇੰਟਲ ਦੀ ਮੂਰਤੀ ਹੈ ਜੀ, ਸਥਾਪਿਤ ਕੀਤੀ ਦੀ ਇੱਥੇ।
ਅੱਛਾ ਜੀ।
ਇਹ ਬਾਬਾ ਜੀ ਬੈਠਦੇ ਇੱਥੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ, ਪਠਾਨਕੋਟ ਦੀ ਧਰਤੀ ਤੇ ਘੁੰਮ ਰਹੇ ਹਾਂ, ਪਿੰਡ ਸਕਰਾਂਤ, ਹੈ ਨਾ ਭਾਜੀ?
ਸੁਕਰੇਤ।
ਸੁਕਰੇਤ, ਪਿੰਡ ਸੁਕਰੇਤ।
24 ਕਿਲੋਮੀਟਰ ਪਠਾਨਕੋਟ।
24 ਕਿਲੋਮੀਟਰ ਪਠਾਨਕੋਟ ਤੋਂ ਆ। ਅੱਜ ਤੁਹਾਨੂੰ ਸ਼ਨੀ ਦੇਵ ਜੀ ਦੇ ਮੰਦਿਰ ਦੇ ਦਰਸ਼ਨ ਕਰਾਉਣੇ ਆ, ਜਿਹੜੀ ਕਹਿੰਦੇ ਉੱਥੇ ਮੂਰਤੀ ਆ। ਭਾਜੀ, ਇੱਕ ਮੂਰਤੀ, ਇੱਕ ਹੋਰ ਕੀ ਆ ਉੱਥੇ?
ਸ਼ਿਲਾ।
ਇੱਕ ਸ਼ਿਲਾ। ਉਹ ਇੱਕ ਸ਼ਿਲਾ ਮਹਾਰਾਸ਼ਟਰ ਦੇ ਵਿੱਚ ਵਾ, ਇਹ ਕਿੱਥੇ ਆ? ਇੱਕ ਚਮਤਕਾਰੀ ਗੱਲ ਹੋਰ ਆ, ਕਾਲੀ ਮਾਤਾ ਦੀ 4.5 ਕੁਆਂਟਲ ਦੀ ਉੱਥੇ ਮੂਰਤੀ ਆ। ਕਹਿੰਦੇ ਜੇ ਤੁਸੀਂ ਉਹਨੂੰ ਹੱਥ ਵੀ ਲਾਉਂਦੇ ਆ ਨਾ, ਉਹ ਹਿੱਲਦੀ ਆ। ਤੁਸੀਂ ਕੋਈ 10 ਕਿਲੋ ਵਾਲੀ ਚੀਜ਼ ਨੂੰ ਉਂਗਲ ਲਾ ਦਿਓ ਤਾਂ ਨਹੀਂ ਉਹ ਹਿੱਲਦੀ, ਤੇ 4.5 ਕੁਆਂਟਲ ਦੀ ਮੂਰਤੀ ਆ ਮਾਤਾ ਦੀ। ਕਹਿੰਦੇ ਸਾਕਸ਼ਾਤ ਉੱਥੇ ਬੈਠੇ ਹੋਏ ਆ, ਜਦੋਂ ਅਸੀਂ ਮਾੜਾ ਜਿਹੀ ਉਹਨੂੰ ਉਂਗਲ ਵੀ ਲਾਉਂਦੇ ਆ ਨਾ, ਤੇ ਉਹ ਹਿੱਲਦੀ ਆ। ਇੱਕ ਗੱਲ ਹੋਰ, ਇੱਥੇ ਭੋਲੇਨਾਥ ਜੀ ਦੀ ਇੱਕ ਸ਼ਿਵਪਿੰਡੀ ਆ, ਪਾਰਾ ਸ਼ਿਵਪਿੰਡੀ, ਪਾਰੇ ਦੇ ਰੂਪ 'ਚ ਬਣੀ ਗਈ ਆ, ਪਾਰੇ ਤੋਂ ਬਣਾਈ ਗਈ ਆ। ਜਦੋਂ ਉਹਦੇ ਵਿੱਚ ਅਸੀਂ ਲਗਾਤਾਰ ਦੇਖਦੇ ਆ ਨਾ, ਉਹ 'ਚ ਹਰੇਕ ਦੇਵੀ ਦੇਵਤਾ ਦਰਸ਼ਨ ਦਿੰਦੇ ਆ, ਭੋਲੇਨਾਥ ਆਪ ਦਰਸ਼ਨ ਦਿੰਦੇ ਆ। ਸੰਗਤ ਕਹਿੰਦੀ ਹਰੇਕ 10 ਮਿੰਟ ਜੇ ਤੁਸੀਂ ਧਿਆਨ ਲਾ ਕੇ ਉੱਥੇ ਖੜਦੇ ਆ, ਰੱਖਦੇ ਆ, ਤਾਂ ਤੁਸੀਂ ਉਹਦੇ ਵਿੱਚੋਂ ਸ਼ੰਕਰ ਜੀ ਦੇ ਤੇ ਦੇਵੀ ਦੇਵਤੇ ਦੇ ਦਰਸ਼ਨ ਕਰਾਉਂਦੇ ਆ। ਚੱਲਦੇ ਆ ਦੋਸਤੋ, ਪਠਾਨਕੋਟ ਤੋਂ 15 kilometre, 24 kilometre, sorry, 24 kilometre.
24 kilometre. Sukreta.
ਪਿੰਡ ਸੁਕਰੇਤ, ਸ਼ਨੀ ਦੇਵ ਜੀ ਦਾ ਮੰਦਿਰ, ਹਨੂਮਾਨ ਜੀ ਦਾ ਮੰਦਿਰ ਤੇ ਭੋਲੇਨਾਥ ਜੀ ਦਾ ਮੰਦਿਰ।
ਪੰਚਮੁਖੀ ਹਨੂਮਾਨ।
ਪੰਚਮੁਖੀ ਹਨੂਮਾਨ ਜੀ ਆ ਇੱਥੇ, ਜਿਹੜੇ ਕਿਤੇ ਵੀ ਅਸੀਂ ਦੇਖਦੇ ਹਾਂ, ਪਰ ਮੇਨ ਗੱਲ ਇਹ ਆ, ਦੁਨੀਆ ਦੀ ਪਹਿਲੀ ਉਹ ਸ਼ਿਵਪਿੰਡੀ ਆ ਜਿਹੜੀ ਇੱਕ ਪਾਰੇ ਦੇ ਰੂਪ ਦੇ ਵਿੱਚ ਵਾ ਉੱਥੋਂ। ਚਲੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚੱਲਦੇ ਹਾਂ ਅੱਗੇ, ਬਣੇ ਰਹੋ ਨਾਲ।
ਸ਼ਨੀ ਦੇਵ ਜੀ ਦਾ ਮੰਦਰ, ਪ੍ਰਾਚੀਨ ਸਾਲਾਂ ਪੁਰਾਣਾ ਮੰਦਰ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਅੱਜ ਪਠਾਨਕੋਟ ਦੀ ਧਰਤੀ ਘੁੰਮ ਰਹੇ ਹਾਂ। ਜਦੋਂ ਪਾਂਡਵ ਆਏ ਸੀ, ਉਹਦੇ ਨਾਲ ਇਤਿਹਾਸ ਵੀ ਇਸ ਮੰਦਰ ਦਾ ਜੁੜਿਆ ਹੋਇਆ ਹੈ ਸ਼ਨੀ ਦੇਵ ਜੀ ਨਾਲ। ਲਓ ਜੀ, ਕਰੋ ਦਰਸ਼ਨ ਪਹਿਲਾਂ।
ਤੇ ਸ਼ਨੀ ਦੇਵ ਦੀ ਸ਼ਿਲਾ ਜਿਹੜੀ ਆ, ਇਹ ਵੀ ਇੱਥੇ ਲਾਗੇ ਬੰਨੇ ਕਿਤੇ ਵੀ ਨਹੀਂ, ਜਾਂ ਕਿ ਸਿੰਗਲਾਪੁਰਾ ਜਾਂ ਇੱਥੇ ਹੈ ਉਹਦੇ ਨਾਲ ਦੀ। ਨਵਗ੍ਰਹਿ ਦਾ ਮੰਦਿਰ।
ਇਹ ਨਵਗ੍ਰਹਿ ਦਾ ਮੰਦਰ ਆ ਜੀ ਸ਼ਨੀ ਦੇਵ ਜੀ ਦਾ। ਪਹਿਲਾਂ ਮੰਦਰ ਦੇ ਦਰਸ਼ਨ ਕਰਾਉਂਦੇ ਆ, ਫਿਰ ਇਸ ਮੰਦਰ ਦਾ ਕਿਆ ਇਤਿਹਾਸ ਆ ਉਹ ਜਾਣੂ ਕਰਾਵਾਂਗੇ। ਇਹ ਵੱਖ-ਵੱਖ ਮੂਰਤੀਆਂ ਸ਼ਨੀ ਦੇਵ ਜੀ ਦੀਆਂ।
क्या कर रहे हो?
ਕਿਆ ਬਾਤ ਹੈ।
और सेहत ठीक है?
ਲਓ ਜੀ, ਕਹਿੰਦੇ ਜਿਹੜੀ ਇੱਥੇ ਸ਼ਿਵ ਪਿੰਡੀ ਹੈ ਨਾ, ਬਿਲਕੁਲ ਡਿਫਰੈਂਟ ਤੌਰ ਤੇ ਆ, ਚਮਤਕਾਰੀ ਸ਼ਿਵਲਿੰਗ ਆ।
ਠੀਕ ਹੈ। ਚਲੋ ਠੀਕ ਹੋ ਗਿਆ, ਚਲੋ।
ठीक है मयंक जी, ठीक, बाद में फ्री होकर करते हैं।
ਲਓ ਜੀ, ਜੈ
ਹਾਂ ਹਾਂ, ਜੈ ਬਾਬਾ।
ਜੈ ਸ਼ਨੀ ਦੇਵ, ਨਿਆਇ ਕੇ ਦੀਸ਼ ਸ਼ਨੀ ਦੇਵ ਜੀ, ਪਵਨ ਸੁਤ ਹਨੂਮਾਨ ਜੀ ਕੀ ਜੈ, ਜੈ ਸ਼੍ਰੀ ਰਾਮ। ਲਓ ਜੀ, ਚਿਰਾਗ ਚੱਲਦਾ ਪਿਆ ਇੱਧਰ ਹਨੂਮਾਨ ਜੀ ਦੀ। ਲਓ ਜੀ, ਕਰੋ ਦਰਸ਼ਨ ਹਨੂਮਾਨ ਜੀ ਦੇ ਤੇ ਇੱਧਰ ਕਾਲੀ ਮਾਤਾ ਜੀ ਦਾ ਮੰਦਰ।
ਆਓ ਹੁਣ ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਕਰਾਈਏ।
ਚਲੋ ਜੀ, ਹੁਣ ਤੁਹਾਨੂੰ ਆਪਾਂ ਨਾ ਸ਼ਿਵ ਪਿੰਡੀ ਦੇ ਦਰਸ਼ਨ ਕਰਵਾਉਂਦੇ ਆ, ਜਿਹੜੀ ਆਪਦੇ ਵਿੱਚ ਜਾਂ ਦੁਨੀਆ ਦੇ ਵਿੱਚ ਪਾਰਦਰਸ਼ੀ ਸ਼ਿਵਲਿੰਗ ਆ।
ਅੱਜ ਦਾ
ਪਹਿਲੀ ਵਾਰੀ ਦੇਖ ਰਹੇ ਆ ਜੀ ਆਪਾਂ ਤਾਂ। ਲਓ ਜੀ, ਭੋਲੇਨਾਥ, ਕਿਆ ਬਾਤ ਹੈ।
ਸੱਚੀ ਪਹਿਲੀ ਵਾਰੀ ਇਦਾਂ ਦੇਖਿਆ।
ਇਹਨੂੰ ਤੁਸੀਂ 10 ਮਿੰਟ ਲਗਾਤਾਰ ਦੇਖਦੇ ਰਹੋ ਨਾ, ਇਹਦੇ ਵਿੱਚ ਤੁਹਾਨੂੰ ਦਰਸ਼ਨ ਹੋਣਾ ਚਾਲੂ ਹੋ ਜਾਣਗੇ।
ਅੱਛਾ।
10:45 ਹਾਈਟ ਹੈ, 1 ਕੁਇੰਟਲ 47 ਕਿਲੋ weight ਹੈ।
ਅੱਛਾ।
ਹਾਂਜੀ।
ਲਓ ਜੀ, ਦਰਸ਼ਨ ਕਰੋ। ਕਹਿੰਦੇ ਕੁਆਂਟਲਾਂ ਜਿੰਨਾ ਭਾਰ ਹੈ ਇਸ ਪਿੰਡੀ ਦਾ। ਬਾਕੀ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ, ਪਿੰਡ ਦੇ ਸਰਪੰਚ ਸਾਹਿਬ ਆ, ਤੇ ਜੋ ਹਿਸਟਰੀ ਆ ਇਸ ਮੰਦਿਰ ਦੀ ਸਾਨੂੰ ਦੱਸਣਗੇ। ਲਓ ਜੀ। ਭਾਜੀ, ਰਾਮ ਰਾਮ ਜੀ।
ਜੈ ਸ਼੍ਰੀ ਰਾਮ।
ਭਾਜੀ, ਕਿਆ ਹਿਸਟਰੀ ਇਸ ਮੰਦਿਰ ਦੀ ਜਾਂ ਇਸ ਸ਼ਿਵ ਪਿੰਡੀ ਦੀ ਜੀ?
ਇਹ ਜੀ, ਇਹ ਮੰਦਰ ਅੱਜ ਤੋਂ 20 ਸਾਲ ਪਹਿਲਾਂ ਬਾਬਾ ਪਵਨ ਕੁਮਾਰ ਜੀ, ਸਵਰਗੀ ਬਾਬਾ ਪਵਨ ਕੁਮਾਰ ਜੀ ਨੇ ਇਹਦੀ ਜਿਹੜੀ ਇੱਥੇ ਪ੍ਰਤਿਸ਼ਠਾ ਕਰਵਾਈ ਸੀ।
ਜੀ ਠੀਕ ਹੈ ਜੀ।
ਇਹ 6.75 ਇੰਚ ਦੀ ਪਿੰਡੀ ਹੈ।
ਅੱਛਾ ਜੀ।
ਪਾਰੇ
ਠੀਕ ਹੈ ਜੀ।
ਦੀ ਸ਼ਿਵਲਿੰਗ ਜਿਹੜੀ ਹੈ ਹਿੰਦੁਸਤਾਨ 'ਚ ਸ਼ਾਇਦ ਕਿਤੇ ਹੋਏ।
ਅੱਛਾ ਜੀ।
ਸਾਡੀ ਨਜ਼ਰ 'ਚ, ਅਸੀਂ ਤੇ ਅੱਜ ਤੱਕ ਬੜੇ ਘੁੰਮਿਆ, ਕਿਤੇ ਦੇਖੀ ਨਹੀਂ।
ਠੀਕ ਹੈ ਜੀ।
ਅਤੇ ਇਹ 6.75 ਇੰਚ ਦੀ ਹਾਈਟ ਹੈ ਅਤੇ ਇਹ 1 ਕੁਇੰਟਲ 47 ਕਿਲੋ weight ਹੈ ਇਹਦਾ।
ਅੱਛਾ ਜੀ। ਠੀਕ ਹੈ ਜੀ।
ਅਤੇ ਇਹ ਮੰਦਰ ਵਟ ਵ੍ਰਿਕਸ਼ ਦੇ ਥੱਲੇ ਹੈ।
ਠੀਕ ਆ।
ਇੱਥੇ ਪੰਜ ਮੁਖੀਆ ਜਿਹੜਾ ਸਾਡਾ ਇਹ ਹੈ ਨਾ ਇਹਦਾ ਗਣਪਤੀ ਮਹਾਰਾਜ ਦੀ ਮੂਰਤੀ ਹੈ।
ਗਣੇਸ਼ ਜੀ। ਜੀ। ਠੀਕ ਹੈ ਜੀ।
ਸ਼ਨੀ ਧਾਮ ਦੇ ਨਾਂ 'ਤੇ ਇਹ ਮੰਦਰ ਜਾਣਿਆ ਜਾਂਦਾ।
ਠੀਕ ਹੈ ਜੀ।
ਸ਼ਿਵਲਿੰਗ ਜਿਹੜੀ ਹੈ ਇੱਕ ਇਹਦੇ ਨਾਲ ਦੀ ਆਪਣੇ ਪਾਰੇ ਦੀ ਸ਼ਿਵਲਿੰਗ ਅਤੇ ਸ਼ਿਲਾ, ਸ਼ਨੀ ਸ਼ਿਲਾ ਜਿਹੜੀ ਹੈ ਉਹ ਇੱਕ ਤਾਂ ਹੈ ਸਾਡੇ ਸਿੰਗਲਾਪੁਰ 'ਚ ਅਤੇ ਦੂਜੀ ਹਿੰਦੁਸਤਾਨ 'ਚ ਇੱਥੇ ਹੈ।
ਜੀ। ਅੱਛਾ ਜੀ।
ਇਹਦੇ ਨਾਲ ਦੀ ਹੋਰ ਤੁਹਾਨੂੰ ਕਿਤੇ ਨਹੀਂ ਮਿਲੇਗੀ।
ਅੱਛਾ ਜੀ। ਕਿਤੇ ਨਹੀਂ ਮਿਲਣੀ।
ਪੰਜ ਮੁਖੀ ਬਾਬਾ ਜੀ ਦਾ ਬੜਾ ਵਧੀਆ ਇੱਥੇ ਮੰਦਰ ਬਣਾ ਦਾ ਇਹਨਾਂ ਨਾਲ।
ਅੱਛਾ ਜੀ।
ਕਾਲੀ ਮਾਤਾ ਜੀ ਦੀ ਮੂਰਤੀ ਹੈ, 4.5 ਕੁਇੰਟਲ ਦਾ weight ਆ। ਜੇ ਤੁਸੀਂ ਉਹਦੇ ਨਾਲ ਹੱਥ ਲਗਾਓਗੇ ਤਾਂ ਉਹ ਪੂਰੀ ਹਿੱਲਣਾ ਚਾਲੂ ਹੋ ਜਾਂਦੀ ਹੈ।
ਹਾਂਜੀ।
ਮਤਲਬ ਬੀਜ ਮੰਤਰਾਂ ਦੇ ਨਾਲ ਇਹ ਬਾਬਾ ਜੀ ਨੇ ਇਹਨਾਂ ਦੀ ਪ੍ਰਤਿਸ਼ਠਾ ਕਰਵਾਈ ਸੀ।
ਅੱਛਾ ਜੀ।
ਅਤੇ ਲੋਕ ਬੜੇ ਦੂਰੋਂ ਦੂਰੋਂ ਆਉਂਦੇ ਆ, ਮਨੋਕਾਮਨਾ ਪੂਰਨ ਹੁੰਦੀਆਂ ਲੋਕਾਂ ਦੀ।
ਅੱਛਾ ਜੀ।
ਅਤੇ ਇਹ ਪਿੰਡ ਜਿਹੜਾ ਹੈ ਸ਼ਨੀ ਧਾਮ ਸੁਕਰੇਤ ਦੇ ਨਾਂ ਤੋਂ ਜਾਣਿਆ ਜਾ ਰਿਹਾ ਹੁਣ।
ਅੱਛਾ ਜੀ।
ਇਸ ਮੰਦਰ ਦੇ ਕਾਰਨ ਹੀ ਪਿੰਡ ਦਾ ਸੁਕਰੇਤ ਵੀ ਜਿਹੜਾ ਸਾਰੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇਹ ਨਾਂ ਹੈ ਮਸ਼ਹੂਰ ਹੋਇਆ ਜੀ।
ਠੀਕ ਹੈ ਜੀ। ਅਤੇ ਜਿਹੜੀ ਇਹ ਸ਼ਨੀ ਦੇਵ ਜੀ, ਇਹ ਨਿਆਂ ਦੇ ਅਧੀਸ਼ ਹੁੰਦੇ ਆ ਕਹਿੰਦੇ, ਅਤੇ ਉਹਨਾਂ ਦੀ ਜਿਹੜੀ ਸਥਾਪਨਾ ਆ ਉਹ ਕਿੰਨੇ ਚਿਰ ਤੋਂ ਆ ਜੀ ਇੱਥੇ?
ਜੀ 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 ਬਿਲਕੁਲ। ਉਹ 20 ਸਾਲ ਪਹਿਲਾਂ ਉਹ ਮੂਰਤੀ ਲਿਆਂਦੀ ਸੀ।
ਅੱਛਾ ਜੀ।
ਇਹਦੀ ਸ਼ਨੀ ਦੇਵ ਦੀ ਮੂਰਤੀ ਵੀ ਲਿਆਂਦੀ ਅਤੇ ਸ਼ਨੀ ਦੇਵ ਜੀ ਦੀ ਸ਼ਿਲਾ ਵੀ ਲਿਆਂਦੀ ਸੀ।
ਠੀਕ ਹੈ ਜੀ।
ਅਤੇ 108 ਜੱਗ ਲਗਾਤਾਰ ਕੰਟੀਨਿਊ 108 ਜੱਗ, ਹਰ ਰੋਜ਼ ਜੱਗ, 108 ਜੱਗ ਕਰਕੇ ਅਤੇ ਫਿਰ ਇਸ ਮੰਦਰ ਦੀ ਪ੍ਰਤਿਸ਼ਠਾ ਕੀਤੀ ਸੀ। ਪੂਰੇ ਇਲਾਕੇ 'ਚ ਇਹਦੀ ਸ਼ੋਭਾ ਯਾਤਰਾ ਕੱਢੀ ਅਤੇ ਇਹ ਮੂਰਤੀਆਂ ਦੀ ਅਤੇ ਸਥਾਪਿਤ ਕੀਤੀ ਸੀ ਪੰਡਤ ਬਾਲ ਕੇ।
ਅੱਛਾ ਜੀ। ਠੀਕ ਠੀਕ ਹੈ ਜੀ।
ਜੀ ਜੀ
ਇਹ ਇਸ ਪਿੰਡ ਦੀ ਹਿਸਟਰੀ ਹੈ ਜੀ। ਭਾਜੀ, ਕਿੰਨਾ ਪਠਾਨਕੋਟ ਤੋਂ ਕਿੰਨਾ ਦੂਰ ਪੈਂਦਾ?
ਜੀ। ਪਠਾਨਕੋਟ ਤੋਂ ਇਹ ਸ਼ਨੀ ਦੇਵ ਮੰਦਰ 24 ਕਿਲੋਮੀਟਰ ਹੈ ਜੀ।
ਅੱਛਾ ਜੀ।
ਹਾਂਜੀ, ਤਹਿਸੀਲ ਧਾਰ ਕਲਾਂ ਦੇ ਵਿੱਚ।
ਧਾਰ ਕਲਾਂ ਦੇ ਵਿੱਚ।
ਜੀ ਜੀ।
ਅਤੇ ਆਪਾਂ ਇੱਕ ਵਾਰੀ ਸ਼ਿਵ ਪਿੰਡੀ ਦੇ ਦਰਸ਼ਨ ਕਰਾਈਏ। ਤੁਸੀਂ ਕਹਿੰਦੇ ਪਏ ਸੀਗੇ ਕਿ ਜਦੋਂ ਆਪਾਂ ਲਗਾਤਾਰ ਦੇਖ ਲੈਂਦੇ ਹਾਂ।
ਲਗਾਤਾਰ ਜਦੋਂ ਤੁਸੀਂ ਆਪਣੀ ਨਿਗਾਹ ਇਸ ਮੂਰਤੀ ਆਪਣੇ ਸ਼ਿਲਾ ਵੱਲ ਦੇਖਦੇ ਹੋ ਤਾਂ ਤੁਹਾਨੂੰ ਸ਼ਿਲਾ ਵਿੱਚ ਸਾਕਸ਼ਾਤ ਤੁਹਾਨੂੰ ਦੇਵੀ ਦੇਵਤਿਆਂ ਦੇ ਦਰਸ਼ਨ ਹੁੰਦੇ ਆ ਔਰ ਅਸੀਂ ਇਹ ਦਰਸ਼ਨ ਕਰਨੇ ਆ, ਕਰ ਚੁੱਕੇ ਹਾਂ, ਅਸੀਂ ਪ੍ਰੂਫ ਦੇ ਰਹੇ ਹਾਂ ਇਹਦਾ।
ਜੀ। ਜੀ। ਅੱਛਾ ਜੀ।
ਹਾਂ, ਤੁਸੀਂ ਵੀ ਜੇ 10 ਮਿੰਟ ਲਾ ਕੇ ਬੜੀ ਸ਼ਰਧਾ ਨਾਲ ਦੇਖੋਗੇ ਤਾਂ ਤੁਹਾਨੂੰ ਸ਼ਿਵ ਸ਼ੰਕਰ ਭੋਲੇਨਾਥ ਜੀ ਦੇ, ਹਨੂਮਾਨ ਜੀ ਦੇ, ਮਾਤਾ ਪਾਰਵਤੀ ਜੀ ਦੇ ਦਰਸ਼ਨ ਹੋਣਗੇ, ਗਣਪਤੀ ਜੀ ਦੇ ਦਰਸ਼ਨ ਹੋਣਗੇ।
ਅੱਛਾ ਜੀ, ਕਿਆ ਚਮਤਕਾਰੀ ਸ਼ਿਵ ਪਿੰਡੀ ਆ ਭਾਜੀ, ਹਨਾ ਜੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਪਾਰੇ ਦਾ ਸ਼ਿਵ ਦੇਖੋ ਜੀ, ਪਾਰਾ ਤਾਂ ਇਕੱਠਾ ਹੀ ਨਹੀਂ ਹੁੰਦਾ, ਇਹਦੇ ਜੜੀ ਬੂਟੀਆਂ ਨਾਲ ਬੜੀ ਤਪੱਸਿਆ ਨਾਲ ਚੀਜ਼ ਬਣਦੀ ਹੈ।
ਜੇ ਤੁਸੀਂ ਅੱਛਾ, ਪਾਰੇ ਦੀ ਸ਼ਿਵਲਿੰਗ ਆ
ਇਹ ਪਾਰੇ ਦੀ ਸ਼ਿਵਲਿੰਗ ਹੈ ਜੀ।
ਇਹ ਭਾਜੀ, ਦੁਨੀਆ ਤੇ ਫਿਰ ਪਹਿਲੀ ਹੈ ਜੀ ਇਹ ਤਾਂ।
ਇਹ ਤਾਂ ਅਸੀਂ ਤਾਂ ਇਹੀ ਸੁਣਿਆ ਵੀ ਅਸੀਂ ਇੱਥੇ ਘੁੰਮਿਆ, ਸਾਰੀ ਦੁਨੀਆ 'ਚ ਘੁੰਮਿਆ, ਅਸੀਂ ਕਿਤੇ ਪਾਰੇ ਦੀ ਸ਼ਿਵਲਿੰਗ ਨਹੀਂ ਦੇਖੀ, ਸਾਡੇ ਮੰਦਿਰ ਦੇ ਵਿੱਚ ਹੈ।
ਨਹੀਂ ਨਹੀਂ, ਠੀਕ ਹੈ ਜੀ।
ਜੀ ਜੀ।
ਤੇ ਚਮਤਕਾਰ ਤੋਂ ਘੱਟ ਨਹੀਂ ਹੈ ਸ਼ਿਵ ਪਿੰਡੀ ਪਾਰੇ ਦੀ। ਤੁਸੀਂ ਜੇ ਲਗਾਤਾਰ ਦੇਖੋਗੇ ਨਾ ਤੇ ਤੁਹਾਨੂੰ ਦਰਸ਼ਨ ਹੋਣਗੇ ਕਿ ਹਰੇਕ ਦੇਵੀ ਦੇਵਤਾ ਦੇ। ਬਾਕੀ ਗੱਲ ਸਹੀ। ਲੋ ਦੋਸਤੋ, ਚਲੋ ਭਾਜੀ, ਇਹ ਹਵਨ ਕੁੰਡ ਜੀ
ਇਹ ਹਵਨ ਕੁੰਡ ਹੈ ਜੀ।
ਕਾਫੀ ਹਾਈਟ ਤੇ ਆ ਮੰਦਿਰ ਭਾਜੀ।
ਹਾਂਜੀ ਬਿਲਕੁਲ।
ਅੱਛਾ ਜੀ, ਇਹ ਹਨੂਮਾਨ ਜੀ ਦੀ ਹੈ ਜੀ।
ਇਹ ਪੰਜ ਮੁਖੀ ਹਨੂਮਾਨ ਜੀ।
ਠੀਕ ਹੈ ਜੀ,
ਇੱਥੇ ਲੋਕੀ ਜਿਨ੍ਹਾਂ ਨੂੰ ਕੋਈ ਕਾਰੋਬਾਰ ਠੀਕ ਨਹੀਂ ਚੱਲਦੇ ਜਾਂ ਕੋਈ ਦਸ਼ਾ, ਸ਼ਨੀ ਦੀ ਦਸ਼ਾ ਹੁੰਦੀ ਹੈ, ਅਤੇ ਸ਼ਨੀ ਦੇ ਮੰਦਰ ਵਿੱਚ ਹਨੂਮਾਨ ਜੀ ਦੇ ਤੁਸੀਂ ਉਹ ਲਗਾਓ, ਇਹ ਜਿਹੜੇ ਇਹਨਾਂ ਦੇ ਜੋ ਵੀ ਹੈ, ਕੀ ਆਖਦੇ ਇਹਨਾਂ ਨੂੰ,
ਠੀਕ ਆ, ਹਾਂਜੀ,
ਰੰਗ।
ਇਹ ਸੰਦੂਰ, ਹਨੂਮਾਨ ਸੰਦੂਰ ਲਗਾਓ ਅਤੇ ਹਨੂਮਾਨ ਜੀ ਦਾ ਪਾਠ ਕਰੋ ਅਤੇ ਹਨੂਮਾਨ ਚਾਲੀਸਾ ਤੋਂ ਦੁੱਖ ਦਲਿੱਦਰ ਸਾਰੇ ਦੂਰ ਹੋ ਜਾਂਦੇ ਆ ਜੀ।
ਸੰਦੂਰ, ਠੀਕ ਹੈ ਜੀ। ਫਿਰ ਸ਼ਨੀ ਦੇਵ ਦੀ ਕਹਿੰਦੇ ਦ੍ਰਿਸ਼ਟੀ ਘੱਟ ਜਾਂਦੀ ਫਿਰ ਹਨਾ, ਉਹ ਉਹਨਾਂ ਇਹਨਾਂ ਕਰ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਵਰਦਾਨ ਆ ਨਾ ਉਹਨਾਂ ਨੂੰ ਮਿਲਿਆ ਸ਼ਨੀ ਦੇਵ ਦਾ, ਕੋਈ ਇਹਨਾਂ ਦਾ ਜਿਹੜਾ ਪਿਛਲੇ ਜੋ ਵੀ ਸੰਬੰਧ ਸੀ ਇਹ ਉਸ ਹਿਸਾਬ ਨਾਲ ਵਰਦਾਨ ਮਿਲਿਆ ਸੀ ਵੀ ਕਿ ਸ਼ਨੀ ਦੀ ਕਿਸੇ 'ਤੇ ਦ੍ਰਿਸ਼ਟੀ ਮਾੜੀ ਪਏਗੀ ਤਾਂ ਹਨੂਮਾਨ ਜੀ ਦੀ ਪੂਜਾ ਕਰਨਗੇ ਅਤੇ ਉਹ ਦਇਆਵਾਨ ਹੋ ਜਾਣਗੇ।
ਹਾਂਜੀ, ਠੀਕ ਹੈ ਜੀ।
ਜੀ ਜੀ।
ਦੇਖੋ ਕਿੱਦਾਂ ਨਾ ਅੱਖਾਂ ਬਿਲਕੁਲ ਸੇਮ। ਚਲੋ ਭਾਜੀ, ਅੱਛਾ ਇਹ ਕਾਲੀ ਮਾਤਾ ਜੀ ਦੀ ਮੂਰਤੀ।
ਇਹ ਕਾਲੀ ਮਾਤਾ ਜੀ ਦੀ ਮੂਰਤੀ ਜੀ, 4.5 ਕੁਇੰਟਲ ਦੀ ਮੂਰਤੀ ਹੈ।
ਅੱਛਾ ਜੀ,
ਇਹ ਬੀਜ ਮੰਤਰਾਂ 'ਤੇ ਸਥਾਪਿਤ ਨੇ। ਇਹਨਾਂ ਨਾਲ ਤੁਸੀਂ ਹੱਥ ਲਗਾਓਗੇ ਨਾ ਤੇ ਇਹ ਚੱਲਣਾ ਚਾਲੂ ਕਰ ਦਿੰਦੀ। ਇਹ ਦੇਖੋ ਜੀ, 4.5 ਕੁਇੰਟਲ ਦੀ ਮੂਰਤੀ ਦੇਖੋ ਜੀ।
ਕਿਆ ਬਾਤ ਹੈ ਭਾਜੀ। ਜਦੋਂ ਹੱਥ ਲਾਉਂਦੇ ਆ
ਉਂਗਲ ਲਗਾਓਗੇ ਤੁਸੀਂ ਤਾਂ ਮਾਤਾ ਰਾਣੀ ਨੇ ਤੁਹਾਨੂੰ ਮੂਵਮੈਂਟ 'ਤੇ ਆ ਜਾਣਾ ਜੀ। ਨਹੀਂ ਤਾਂ ਇਹ ਤੁਸੀਂ 10 ਕਿਲੋ ਦਾ ਪੱਥਰ ਵੀ ਕਿਤੇ ਰੱਖੋ ਤਾਂ ਉਹ ਹਿੱਲ ਨਹੀਂ ਨਾ ਸਕਦਾ।
ਨਹੀਂ ਹਿੱਲਦਾ।
ਦੇਖੋ 4.5 ਕੁਇੰਟਲ ਦੀ ਮੂਰਤੀ ਹੈ ਜੀ, ਸਥਾਪਿਤ ਕੀਤੀ ਦੀ ਇੱਥੇ।
ਅੱਛਾ ਜੀ,
ਇਹ ਬਾਬਾ ਜੀ ਬੈਠਦੇ ਇੱਥੇ, ਮੰਦਰ ਦੀ ਸਾਰੀ ਜਿਹੜੀ ਸੇਵਾ ਕਰਦੇ ਆ।
ਠੀਕ ਹੈ। ਜੈ ਬਾਬਾ ਜੀ।
ਹਾਂਜੀ।
ਬਾਬਾ ਜੀ ਰਾਮ ਰਾਮ ਜੀ।
राम राम जी।
ਬਾਬਾ ਜੀ, ਅੱਜ ਪਠਾਨਕੋਟ ਦੀ ਧਰਤੀ 'ਤੇ ਘੁੰਮ ਰਹੇ ਸੀ, ਪ੍ਰਾਚੀਨ ਮੰਦਿਰ ਬਾਰੇ ਪਤਾ ਲੱਗਾ ਸੀਗਾ ਜੀ। ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਸ ਮੰਦਿਰ ਬਾਰੇ ਥੋੜ੍ਹੀ ਹਿਸਟਰੀ ਰੂਬਰੂ ਕਰਵਾ ਦਿਓ ਜੀ।
ये जो मंदिर है, आप इसको मंदिर कहते हैं, ये धाम है।
ਧਾਮ ਹੈ, ਠੀਕ ਹੈ ਜੀ।
ये धाम है, इस धाम में साक्षात विराजमान है। आपने भी दर्शन किए हैं।
ਬਿਲਕੁਲ ਜੀ।
ये अपने गांव सुकरेत में आप नीचे जाके पारे के दर्शन किए होंगे।
ਜੀ ਜੀ, ਬਿਲਕੁਲ ਜੀ।
जहाँ पारा होता है वहाँ वो स्वयं होते हैं। भगवान शिव का रूप पारे में ही समाया है।
ਠੀਕ ਹੈ ਜੀ।
जहाँ पे पारा स्थापित होंगे वो स्वयं भगवान शिव का ही रूप है।
ਠੀਕ ਹੈ ਜੀ।
उसके बाद आपने नौ ग्रह के दर्शन किए होंगे, है ना?
ਬਿਲਕੁਲ ਜੀ।
तो ये धाम है, ये धाम की कोई महिमा है। यहाँ जो भी आप अभिलाषा लेके अपने भाव के संग, जिस भाव से आप आए हैं, वो भाव आपका पूर्ण होगा।
ਠੀਕ ਹੈ ਜੀ।
दूसरा, वट वृक्ष के नीचे अधिकतर आपने देखा होगा कि भगवान शनिदेव या तो भैंस के ऊपर, या साथ में बकरी, और यहाँ हाथी के ऊपर विराजमान है।
ਜੀ। ਅੱਛਾ ਜੀ।
हाँ, राजा रूप में हाथी के ऊपर विराजमान है। पंचमुखी भगवान गणेश के दर्शन किए होंगे आपने, जो इस पूरे क्षेत्र में कहीं पे भी नहीं है, सिर्फ यहीं है।
ਜੀ। ਅੱਛਾ ਜੀ।
हाँ, जो शिला के आपने दर्शन किए वो शिला भी सिर्फ यहीं है या फिर महाराष्ट्र शिंगणापुर, ये वहीं से उन्हीं का रूप यहाँ पे आया है।
ਠੀਕ ਹੈ ਜੀ।
जी। दूसरा, धाम का एरिया भी काफ़ी है।
ਜੀ।
छोटे मोटे फंक्शन यहाँ पे होते रहते हैं, है ना।
ਠੀਕ ਹੈ ਜੀ।
कम से कम साल के 5 बार यहाँ पे कार्यक्रम होते हैं, भंडारे होते हैं, सबका सहयोग होता है।
ਠੀਕ ਹੈ ਜੀ।
हाँ, तो धाम की महिमा है, कोई भी आना चाहे।
ਠੀਕ ਹੈ ਜੀ।
हाँ, व्यवस्था ठीक है जी।
ਠੀਕ ਹੈ ਬਾਬਾ ਜੀ, ਸ਼ੁਕਰੀਆ ਜੀ।
ਦੇ ਲੋਕ ਗਣਪਤੀ ਜੀ ਨੂੰ ਬਹੁਤ ਮੰਨਦੇ ਆ।
ਅੱਛਾ ਜੀ।
ਪਰ ਮਹਾਰਾਸ਼ਟਰ ਦੇ ਲੋਕਾਂ ਨੇ ਵੀ ਇਹ ਕਿਹਾ ਵੀ ਅਸੀਂ ਪੰਜ ਮੁਖੀ ਮੂਰਤੀ ਇਸ ਮੰਦਿਰ 'ਚ ਦੇਖੀ ਹੈ, ਸਾਡੇ ਮਹਾਰਾਸ਼ਟਰ 'ਚ ਹੈ ਨਹੀਂ।
ਅੱਛਾ ਜੀ।
ਜੀ।
पिन लगी होगी, पिन खोल सकते हैं, पिन फिर लगा देंगे।
ਜਦੋਂ ਹਾਥੀ ਤੇ ਬੈਠਦੇ ਰਾਜਾ ਰੂਪ 'ਚ, ਫਿਰ ਇਹ ਇਨਸਾਫ ਕਰਦੇ ਆ ਜੀ।
ਅੱਛਾ ਜੀ।
ਜੀ, ਇਹ ਇੱਕ ਵੱਖਰਾ ਰੂਪ ਹੈ ਨਾ।
ਠੀਕ ਹੈ ਜੀ।
ਇਹ ਰਾਜਾ ਰੂਪ ਹੈ ਇਹਨਾਂ ਦਾ, ਇਹ ਹਾਥੀ ਤੇ ਬੈਠੇ ਆ।
ਠੀਕ ਹੈ ਜੀ।
ਇਹਨਾਂ ਨੇ ਨਿਆਂ ਕਰਨਾ ਹੈ।
ਠੀਕ ਹੈ ਜੀ।
ਇਹ ਉਹ ਉਸ ਰੂਪ 'ਚ ਬੈਠੇ ਆ।
ਇਹ ਨਿਆਇਧੀਸ਼ ਤਾਂਹੀਓ ਕਹਿੰਦੇ ਆ ਨਾ ਜੀ।
ਜੀ, ਨਿਆਇਧੀਸ਼।
ਠੀਕ ਹੈ ਜੀ।
ਬਿਲਕੁਲ ਜੀ।